ਬਰਨਾਲਾ ਦੀ ਜ਼ਿਮਨੀ ਚੋਣ ਦੇ ਵਿੱਚ ਹਰ ਇੱਕ ਪਾਰਟੀ ਵੱਲੋਂ ਪੂਰਾ ਜ਼ੋਰ ਲਾਇਆ ਗਿਆ। ਅੱਜ ਪੇਪਰਾਂ ਦਾ ਦਿਨ ਹੈ, ਅੱਜ ਇਮਤਿਹਾਨ ਦਾ ਦਿਨ ਹੈ ਤੇ ਹਰ ਕੋਈ ਦਾਅਵੇ ਠੋਕ ਰਿਹਾ ਵੀ 100/100 ਨੰਬਰ ਸਾਰਿਆਂ ਦੇ ਆਉਣਗੇ। ਹਰਿੰਦਰ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੇਰੇ ਨਾਲ ਨੇ। ਧਾਲੀਵਾਲ ਸਾਹਿਬ, ਰਾਜਧਾਨੀ 'ਚ ਚੋਣ ਲੜਦੇ ਹੋ, 100/100 ਦਾ ਦਾਅਵਾ ਕਰਦੇ ਹੋ?
ਬਿਲਕੁਲ ਕਰਦੇ ਹਾਂ ਜੀ। ਮੈਂ ਤਾਂ ਦਾਅਵਾ ਕਰਨ ਵਾਲਾ ਕੌਣ ਹੁੰਦਾ? ਧੰਨਵਾਦ ਕਰਦੇ ਹਾਂ ਬਰਨਾਲੇ ਦੇ ਲੋਕਾਂ ਦਾ। ਤੁਸੀਂ ਪਿੰਡਾਂ 'ਚੋਂ ਮੇਰਾ ਖਿਆਲ ਆਏ ਹੋਵੋਗੇ, ਮਾਹੌਲ ਦੇਖਿਆ ਆਏ ਹੋਵੋਗੇ ਵੀ 100/100 ਵਾਲਾ ਜਾਂ ਕਿੰਨੇ ਵਾਲਾ।
ਪਰ ਜਿਵੇਂ ਰੁਝਾਨ ਲੱਗਣਾ ਚਾਹੀਦਾ ਸੀ, ਹਾਲ ਆਪਾਂ 12 ਕੁ ਵੱਜ ਚੁੱਕੇ ਨੇ, ਹਜੇ ਤੱਕ 16-17% ਵੋਟ ਪੋਲ ਹੋਈ ਹੈ। ਇਹ ਘੱਟ ਵੋਟ ਪੋਲ ਹੋਣ ਦਾ ਕਾਰਨ ਕੋਈ ਲੱਗਦਾ ਹੈ?
ਨਹੀਂ, ਕਾਰਨ ਇੱਕ ਤਾਂ ਥੋੜਾ ਜਿਹੜਾ ਕਾਰਨ ਮੇਨ ਤਾਂ ਕੰਮ ਵਾਲੀ ਰੁੱਤ ਹੈ, ਬਿਜਾਈ ਦਾ ਤੇ ਕਹਿ ਲਓ ਤੁਸੀਂ ਝੋਨੇ ਦਾ ਸੀਜ਼ਨ ਸੀ ਪਹਿਲਾਂ, ਹੁਣ ਬਿਜਾਈ ਦਾ ਟਾਈਮ ਚੱਲ ਰਿਹਾ, ਪਰ ਹਜੇ ਟਾਈਮ ਬਹੁਤ ਪਿਆ। ਤੇ ਆਮ ਤੌਰ ਤੇ ਜਿਹੜੀ ਪਿੰਡਾਂ 'ਚ ਪੋਲਿੰਗ ਆ ਦੁਪਹਿਰੇ ਹੁੰਦੀ ਹੈ ਜਾਂ ਸ਼ਾਮ ਦੇ ਟਾਈਮ ਹੋ 3-4 ਵਜੇ ਤੋਂ ਬਾਅਦ। ਕਈ ਪਿੰਡਾਂ 'ਚ ਲੋ ਆ, ਬਾਕੀਆਂ 'ਚ ਮੈਂ ਪਿਛਲੇ ਕਈ ਪਿੰਡਾਂ 'ਚ ਜਾ ਕੇ ਆਇਆ ਜਿੱਥੇ ਚੰਗੀ ਪੋਲਿੰਗ ਹੈ, ਠੀਕ ਹੋ ਜੂਗੀ।
ਪੰਜ ਕੋਨਾ ਮੁਕਾਬਲਾ ਤੇ ਪੰਜ ਕੋਨਾ ਮੁਕਾਬਲੇ 'ਚ ਗ੍ਰਾਫ ਕਦੇ ਉੱਪਰ ਕਦੇ ਥੱਲੇ, ਆਮ ਜੀ ਗੱਲ ਹੈ। ਪਰ ਅਖੀਰਲੇ ਦਿਨਾਂ 'ਚ ਕੰਪੀਟੀਸ਼ਨ ਕਿਹਦੇ ਨਾਲ ਨਜ਼ਰ ਆਉਂਦਾ ਹੈ? ਅੱਜ ਕੌਣ ਲੱਗਦਾ ਵੀ ਜਿਹੜਾ ਨਾਲ ਵਾਲਾ ਜਿਹੜਾ ਬੈਠਾ ਉਹ ਵੀ 100/100 ਵਾਲਾ ਸ਼ਾਇਦ ਹੋਵੇ?
ਨਹੀਂ, ਕੰਪੀਟੀਸ਼ਨ ਜੀ ਅਸੀਂ ਬਰਨਾਲੇ ਦੇ ਲੋਕਾਂ ਦਾ ਧੰਨਵਾਦ ਕਰਦੀ ਆਮ ਆਦਮੀ ਪਾਰਟੀ ਜਦੋਂ ਤੋਂ ਇਲੈਕਸ਼ਨਾਂ ਲੜਨ ਲੱਗੀ ਹੈ ਕਦੇ ਕੰਪੀਟੀਸ਼ਨ ਚ ਆਉਣ ਹੀ ਨਹੀਂ ਦਿੱਤਾ। ਤੁਸੀਂ ਬੂਥਾਂ ਦਾ ਮਾਹੌਲ, ਪਿੰਡਾਂ ਦਾ ਮਾਹੌਲ ਸ਼ਹਿਰ 'ਚ ਜਾ ਕੇ ਦੇਖ ਲਓ, ਮਤਲਬ ਆਮ ਆਦਮੀ ਪਾਰਟੀ ਸਾਰੇ ਕਿਤੇ ਹੈ, ਕਿਤੇ ਕੋਈ ਘਟ ਜਾਂਦਾ, ਕਿਤੇ ਕੋਈ ਵੱਧ ਜਾਂਦਾ, ਪਰ ਆਮ ਆਦਮੀ ਪਾਰਟੀ ਬੜੀ ਕਲੀਅਰ ਅੱਜ ਜਿਹੜੇ ਚਲੋ ਪਹਿਲਾਂ ਵਿਰੋਧੀ ਗੱਲਾਂ ਕਰਦੇ ਸੀ ਜਾਂ ਹੋਰ ਕਰਦੇ ਸੀ, ਅੱਜ ਪੂਰਾ ਕਲੀਅਰ ਕਰਤਾ ਬੂਥਾਂ ਦੇ ਇਕੱਠ ਨੇ ਜਾਂ ਲੋਕਾਂ ਦੇ ਰੁਝਾਨ ਨੇ ਵੀ ਆਉਣ ਵਾਲੀ 23 ਤਰੀਕ ਆਮ ਆਦਮੀ ਪਾਰਟੀ ਬੜੀ ਵੱਡੀ ਲੀਡ ਨਾਲ ਜਿੱਤ ਦਰਜ ਕਰ ਰਹੀ ਹੈ।
ਗੁਰਦੀਪ ਬਾਠ ਦਾ ਬੜਾ ਜ਼ਿਕਰ ਹੋ ਰਿਹਾ ਸੀ ਇਹ ਤੱਕ ਲਗਾਤਾਰ, ਹੁਣ ਵੀ ਜ਼ਿਕਰ ਹੋ ਰਿਹਾ ਕਿਤੇ ਨਾ ਕਿਤੇ।
ਕੋਈ ਜ਼ਿਕਰ ਨਹੀਂ ਹੈ ਜੀ, ਜ਼ਿਕਰ ਤਾਂ ਲੋਕ ਕੰਮ ਦਾ ਕਰਦੇ ਆ। ਜਿਹੜਾ 2.5 ਸਾਲਾਂ ਦੇ ਵਿੱਚ ਕੰਮ ਹੋਇਆ ਲੋਕ ਉਹਦਾ ਜ਼ਿਕਰ ਕਰਦੇ ਆ, ਕਿਸੇ ਇੱਕ ਬੰਦੇ ਦਾ ਜ਼ਿਕਰ ਨਹੀਂ ਕਰਦੇ। ਲੋਕ ਜ਼ਿਕਰ ਕਰਦੇ ਆ ਵੀ ਭਾਈ ਮੋਟਰਾਂ ਵਾਲੀ ਲਾਈਟ ਆਉਂਦੀ ਆ 8 ਤੋਂ 10 ਘੰਟੇ ਦੇ ਨੇ, ਲੋਕ ਜ਼ਿਕਰ ਕਰਦੇ ਆ ਵੀ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ, ਲੋਕ ਜ਼ਿਕਰ ਕਰਦੇ ਆ ਵੀ ਨਹਿਰੀ ਪਾਣੀ ਆ ਰਿਹਾ, ਕੋਈ ਕਹਿੰਦਾ 35 ਸਾਲਾਂ ਬਾਅਦ, ਕੋਈ ਕਹਿੰਦਾ 40 ਸਾਲਾਂ ਬਾਅਦ, ਲੋਕ ਜ਼ਿਕਰ ਕਰਦੇ ਆ ਵੀ ਟੋਲ ਪਲਾਜ਼ੇ ਬੰਦ ਹੋ ਗਏ। ਲੋਕ ਬਰਨਾਲੇ ਦੇ ਕੰਮਾਂ ਦਾ ਜ਼ਿਕਰ ਕਰਦੇ ਆ, ਕਿਸੇ ਬੰਦੇ ਦਾ ਨਹੀਂ।
ਹੈਟ੍ਰਿਕ ਦੀ ਗੱਲ ਹੈ, ਪਰ ਅੰਕੜਾ ਦੱਸ ਦਿਓ, ਤੁਸੀਂ ਕਿਹਾ ਸੀ ਉਮੀਦ ਤੋਂ ਵੱਧ ਨੰਬਰ ਵੋਟਾਂ ਲੈ ਕੇ ਜਾਵਾਂਗੇ, ਕੋਈ ਲੱਗਦਾ ਅੰਦਾਜ਼ਾ ਕਿੱਥੇ ਤੱਕ ਪਾਰ ਜਾਊਗੇ?
ਬਿਲਕੁਲ ਮੇਰੀ ਉਮੀਦ ਹੈ ਬਰਨਾਲੇ ਦੇ ਲੋਕਾਂ ਤੋਂ ਵੀ ਉਹ ਆਪਦੇ ਛੋਟੇ ਭਰਾ ਨੂੰ, ਆਪਦੇ ਬੱਚੇ ਨੂੰ ਉਦੋਂ ਵੱਡੀ ਲੀਡ ਨਾਲ ਜਿਤਾ ਕੇ ਭੇਜਣਗੇ।
ਸੋ ਹਰਿੰਦਰ ਸਿੰਘ ਧਾਲੀਵਾਲ ਇਸ ਵਕਤ ਵੱਡਾ ਦਾਅਵਾ ਕਰਦੇ ਹੋਏ ਨਜ਼ਰ ਆਉਂਦੇ ਨੇ ਕਿ ਪੇਪਰਾਂ ਦਾ ਦਿਨ ਜ਼ਰੂਰ ਹੈ ਤੇ ਪੇਪਰਾਂ ਦੇ ਵਿੱਚ ਜਿਹੜੀ ਫਸਟ ਡਿਵੀਜ਼ਨ ਉਹ ਹਰਿੰਦਰ ਸਿੰਘ ਧਾਲੀਵਾਲ ਦੀ ਆਵੇਗੀ। ਅਸੀਂ ਇਸ ਵਕਤ ਉਪਲੀ ਪਿੰਡ ਖੜੇ ਹਾਂ। ਹਾਲਾਂਕਿ ਵੋਟਰਾਂ ਦੇ ਵਿੱਚ ਉਤਸ਼ਾਹ ਇਸ ਪਿੰਡ ਦੇ ਵਿੱਚ ਦੇਖਣ ਨੂੰ ਜ਼ਰੂਰ ਵੱਡੇ ਪੱਧਰ ਤੇ ਮਿਲ ਰਿਹਾ ਹੈ ਕਿ ਜਿਵੇਂ ਹੀ VOTING ਪ੍ਰਕਿਰਿਆ ਸ਼ੁਰੂ ਹੋਈ ਤਾਂ ਉੱਥੇ ਜਿਹੜਾ ਲੋਕ ਵੱਡੀ ਗਿਣਤੀ ਵਿੱਚ ਇੱਥੇ ਵੋਟਾਂ ਪਾਉਣ ਆਉਂਦੇ ਹੋਏ ਨਜ਼ਰ ਆਉਂਦੇ ਨੇ। ਹਾਲਾਂਕਿ ਪੂਰਾ ਓਵਰਆਲ ਬਰਨਾਲਾ ਦੇਖਿਆ ਜਾਵੇ, ਬਰਨਾਲਾ ਜਿਹੜਾ ਕਿ ਮੱਠਾ ਜਿਹਾ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਆ। ਹੁਣ ਤੱਕ ਸਿਰਫ 16% ਵੋਟ ਪੋਲ ਹੋਈ ਆ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਭਾਵਨਾ ਜ਼ਰੂਰ ਜਤਾਈ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਗਿਣਤੀ ਆ ਫੀਸਦ ਹੈ ਵੱਧਦੀ ਹੋਈ ਨਜ਼ਰ ਆਵੇਗੀ, ਕਿਉਂਕਿ ਜਿਵੇਂ ਜਿਵੇਂ ਦਿਨ ਚੜ੍ਹੇਗਾ ਸਮਾਂ ਬਹੁਤ ਜ਼ਿਆਦਾ ਹੈ, 7 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ VOTING ਜਿਹੜੀ ਪੋਲ ਹੋਣੀ ਹੈ, ਤੇ ਜਿਵੇਂ ਜਿਵੇਂ ਦਿਨ ਚੜ੍ਹਦਾ ਜਾਵੇਗਾ, ਉਵੇਂ ਉਵੇਂ ਜਿਹੜਾ ਕਿ ਹੈ ਲੋਕ ਘਰਾਂ ਤੋਂ ਬਾਹਰ ਨਿਕਲ ਕੇ ਵੋਟ ਪੋਲ ਕਰਦੇ ਹੋਏ ਨਜ਼ਰ ਆਉਣਗੇ। ਸਾਡੀ ਵੀ ਅਪੀਲ ਇਹੀ ਹੈ ਲੋਕਾਂ ਨੂੰ ਕਿ ਘਰਾਂ ਤੋਂ ਬਾਹਰ ਨਿਕਲੋ ਤੇ ਵੋਟ ਜ਼ਰੂਰ ਪੋਲ ਕਰੋ, ਕਿਉਂਕਿ ਆਪਣੇ ਇਸ ਅਧਿਕਾਰ ਦੀ, ਸਭ ਤੋਂ ਵੱਡੇ ਇਸ ਅਧਿਕਾਰ ਦੀ ਵਰਤੋਂ ਕਰਨੀ ਬੇਹੱਦ ਲਾਜ਼ਮੀ ਹੈ, ਤੇ ਜੇਕਰ ਤੁਸੀਂ ਵਰਤੋਂ ਕਰਦੇ ਹੋ ਤਾਂ ਲੋਕਤੰਤਰ ਦਾ ਹਿੱਸਾ ਜ਼ਰੂਰ ਬਣਦੇ ਹੋ। ਮੈਂ ਸੁਰਖਾਬ, ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ, Rozana Spokesman, ਬਰਨਾਲਾ।